ਅੱਜ ਬੇਟੇ ਨੇ ਪੀਸੀਐਸ ਦੀ ਪ੍ਰੀਖਿਆ ਪਾਸ ਕੀਤੀ, ਦਸਵਾਂ ਰੈਂਕ ਹਾਸਲ ਕੀਤਾ ਹੈ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਹਾਂਜੀ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਬਹੁਤ ਮਾਣ ਵੀ ਮਹਿਸੂਸ ਹੋ ਰਿਹਾ ਹੈ। ਬੱਚੇ ਨੇ ਮਿਹਨਤ ਵੀ ਬਹੁਤ ਕੀਤੀ, ਉਸ ਕਰਕੇ ਉਹ ਡਿਜ਼ਰਵ ਵੀ ਕਰਦਾ ਸੀ। ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਇਲਾਕੇ ਨੂੰ ਖੁਸ਼ੀ ਹੈ, ਸਾਰੇ ਸਾਨੂੰ ਵਧਾਈਆਂ ਦੇ ਰਹੇ ਹਨ। ਸਾਨੂੰ ਬਹੁਤ ਖਫਰ ਫਖਰ ਹੈ ਆਪਣੇ ਬੇਟੇ ਅਮਨ ਮੱਗੋ ਤੇ, ਜਿਸ ਨੇ ਪੀਸੀਐਸ 'ਚੋਂ ਸਾਰੇ ਪੰਜਾਬ 'ਚੋਂ ਦਸਵਾਂ ਰੈਂਕ ਹਾਸਲ ਕੀਤਾ ਹੈ, ਸਾਡੇ ਖਾਨਦਾਨ ਦਾ, ਮਾਤਾ ਪਿਤਾ ਦਾ ਨਾਂ ਰੋਸ਼ਨ ਕੀਤਾ ਹੈ।
ਸਾਡੇ ਖਾਨਦਾਨ ਦਾ ਨਾਮ।
ਇਸ ਦਾ ਸਿਹਰਾ ਕਿਸ ਨੂੰ ਦੇਣਾ ਚਾਹੋਗੇ?
ਇਸ ਦਾ ਸਿਹਰਾ ਤਾਂ ਉਸ ਦੀ ਮਿਹਨਤ ਨੂੰ ਦੇਣਾ ਚਾਹੁੰਦਾ ਮੈਂ। ਉਸ ਨੇ ਆਪਦੇ ਮਤਲਬ ਬਹੁਤ ਮਿਹਨਤ ਕੀਤੀ, ਡੇਢ ਸਾਲ ਤੋਂ ਕਰ ਰਿਹਾ ਸੀ। ਕਿਸੇ ਵੇਲੇ ਸਾਡੀ ਸਲਾਹ ਲੈਂਦਾ ਸੀ ਤਾਂ ਅਸੀਂ ਮਾੜੀ ਮੋਟੀ ਸਲਾਹ ਦੇ ਦਿੰਦੇ ਸੀ। ਇਸ ਦਾ ਸਲਾਹ ਹੀ ਦੇਣੀ ਜਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਨੀ ਸੀ, ਜੋ ਅਸੀਂ ਕੀਤਾ।
ਹੁਣ ਕਦੋਂ ਵਾਪਸ ਆਉਣਾ ਉਹਨਾਂ ਨੇ?
ਉਹ ਜੁਆਇਨਿੰਗ ਤੋਂ ਬਾਅਦ ਆਉਣਗੇ ਜੀ, ਸੈਚਰਡੇ ਜਾਂ ਫਰਾਈਡੇ ਆਉਣਗੇ।
ਹਾਂਜੀ ਹਾਂਜੀ।
ਕੀ ਮਹਿਸੂਸ ਕਰ ਰਹੇ ਜੀ?
ਮੇਰਾ ਬੇਟਾ ਹੁਣ
ਮੈਂ ਮੈਂ ਬਹੁਤ ਜ਼ਿਆਦਾ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ, ਜਿਹਦਾ ਕੋਈ ਅੰਤ ਵੀ ਹੈ ਨਹੀਂ ਉਸ ਖੁਸ਼ੀ ਦਾ, ਤੇ ਸਾਰੇ ਸਾਨੂੰ ਵਧਾਈਆਂ ਦੇ ਰਹੇ ਨੇ। ਮੈਨੂੰ ਆਪਣੇ ਬੇਟੇ ਤੇ ਬਹੁਤ ਫਖਰ ਹੈ ਤੇ ਇਹ ਇਦਾਂ ਦੇ ਬੱਚੇ ਸਾਰਿਆਂ ਦੇ ਘਰ ਪੈਦਾ ਹੋਣ, ਮਾਂ-ਬਾਪ ਦਾ ਨਾਮ ਰੋਸ਼ਨ ਕਰਨ। ਇਹਦਾ ਸ਼੍ਰੇਅ ਸਿਰਫ ਉਸ ਬੱਚੇ ਨੂੰ ਜਾਂਦਾ ਹੈ ਜਿਹਨੇ ਮਿਹਨਤ ਇੰਨੀ ਕੀਤੀ। ਦੂਸਰਾ ਸ਼੍ਰੇਅ ਉਹਦੀ ਮਿਸਿਸ ਨੂੰ, ਜਿਹਨੇ ਉਹਦਾ ਸਾਥ ਦਿੱਤਾ, ਤੇ ਉਹਦੇ ਬੱਚੇ ਨੂੰ ਹੈ, ਜਿਹਨੇ ਉਹਨਾਂ ਨੂੰ ਰਾ- ਮਿਲ ਕੇ ਕੋਆਪਰੇਟ ਕੀਤਾ ਹੈਗਾ, ਤੇ ਉਹਨੇ ਵੀ ਆਪਦੀਆਂ ਖੁਸ਼ੀਆਂ ਕੁਰਬਾਨ ਕੀਤੀਆਂ ਬੱਚੇ ਨੇ ਆਪਣੇ ਪਾਪਾ ਦੀ ਖੁਸ਼ੀ ਵਾਸਤੇ, ਪਾਪਾ ਦੇ ਟੈਸਟ ਕਲੀਅਰ ਕਰਨ ਵਾਸਤੇ ਉਹਨੇ ਵੀ ਆਪਦੀਆਂ ਬਹੁਤ ਖੁਸ਼ੀਆਂ ਕੁਰਬਾਨ ਕੀਤੀਆਂ ਬੱਚੇ ਨੇ। ਤੇ ਮੈਂ ਮੈਨੂੰ ਬਹੁਤ ਜ਼ਿਆਦਾ ਮਾਣ ਹੈ ਆਪਣੇ ਬੱਚੇ ਤੇ। ਮੇਰੇ ਇਲਾਕੇ ਦੇ ਵਿੱਚ ਮੇਰਾ ਬੱਚਾ ਦਸਵੇਂ ਨੰਬਰ ਤੇ ਆਇਆ ਏ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਏ। ਸਾਰੇ ਭੈਣਾਂ ਭਰਾਵਾਂ ਨੂੰ ਖੁਸ਼- ਅਹ ਦੇ ਵਧਾਈਆਂ ਦੇਣ ਆ ਰਹੇ ਨੇ। ਮੈਂ ਬਹੁਤ ਜ਼ਿਆਦਾ ਖੁਸ਼ ਆ।
ਇਹ ਪਹਿਲਾਂ ਸਰਕਾਰੀ ਨੌਕਰੀ ਤੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਸੀਗਾ, ਇਹ ਪੀਸੀਐਸ ਦਾ ਖਿਆਲ ਕਿਵੇਂ ਆਇਆ ਜੀ?
ਉਹਨੂੰ ਆਪਣੇ ਆਪ
ਇਹ ਤਾਂ ਉਹਨੂੰ ਆਪਣੇ ਆਪ ਉਹਦਾ ਵਿਚਾਰ ਬਣਿਆ। ਉਹਦੀ ਮਿਸਿਸ ਵੀ ਟੈਸਟ ਦੇ ਰਹੀ ਸੀ ਕਈ, ਉਹਨਾਂ ਦੇ ਟੈਸਟ ਕਲੀਅਰ ਨਹੀਂ ਹੋ ਰਹੇ ਸੀ, ਤੇ ਇਹਨੇ ਕਿਹਾ ਵੀ ਚੱਲ ਹੁਣ ਮੈਂ ਮੈਂ ਵੀ ਕੋਸ਼ਿਸ਼ ਕਰਦਾ। ਤੇ ਉਹਨੇ ਉਹਨੇ ਵੀ ਉਹਨਾਂ ਦੇ ਨਾਲ, ਕਹਿੰਦਾ ਰਾਤਾਂ ਤਾਂ ਖਰਾਬ ਕਰਦੇ ਹੀ ਨੇ, ਉਹ ਪੜ੍ਹਦੇ ਨੇ, ਤੇ ਮੈਂ ਵੀ ਨਾਲ ਪੜ੍ਹਨਾ ਸ਼ੁਰੂ ਕਰ ਦਿੰਦਾ। ਉਹਨੇ ਵੀ ਨਾਲ ਇਸ ਤਰ੍ਹਾਂ ਪੜ੍ਹਨਾ ਸ਼ੁਰੂ ਕਰ ਦਿੱਤਾ, ਜਿਹਦੇ ਨਾਲ ਪਰਮਾਤਮਾ ਨੇ ਉਹਨੂੰ ਸਫਲਤਾ ਦੇ ਦਿੱਤੀ। ਅੱਛਾ, thank you ਜੀ।
ਹਾਂਜੀ, ਬੋਲੋ।
ਅੱਜ ਸਾਡੇ ਗੁਰੂ ਹਰਸਹਾਇ ਵਾਸਤੇ ਸਾਡੇ ਇਲਾਕੇ ਦੀ ਬੜੀ ਖੁਸ਼ਕਿਸਮਤੀ ਹੈ, ਬੜੀ ਖੁਸ਼ੀ ਦਾ ਦਿਨ ਆ ਸਾਡੇ ਵਾਸਤੇ, ਜਿਹੜਾ ਸਾਡਾ ਆਪਦਾ ਪਰਿਵਾਰਕ ਮੈਂਬਰ, ਸਾਡੇ ਡਾਕਟਰ ਸਾਹਿਬ, ਮੇਰੇ ਅੰਕਲ ਜਗਜੀਤ ਸਿੰਘ ਮੱਗੋ ਜੀ, ਉਹਨਾਂ ਦਾ ਬੇਟਾ ਅਮਨ ਮੱਗੋ, ਉਹਨਾਂ ਨੇ ਪੀਸੀਐਸ ਕਲੀਅਰ ਕਰਕੇ ਸਾਰੇ ਪੰਜਾਬ ਦੇ ਵਿੱਚ ਦਸਵਾਂ ਸਥਾਨ ਹਾਸਲ ਕੀਤਾ। ਤੇ ਸਾਡੇ ਪਰਿਵਾਰ ਨੂੰ ਸਾਰਿਆਂ ਨੂੰ ਅੱਜ ਬੜੀ ਖੁਸ਼ੀ ਸਾਂਝੀ ਕੀਤੀ ਤੇ ਬੜੀ ਖੁਸ਼ੀ ਮਨਾ ਰਹੇ ਹਾਂ ਤੇ ਸਾਰੇ ਇਲਾਕੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਅਸੀਂ ਇਸ ਪਰਮਾਤਮਾ ਅੱਗੇ ਅਰਦਾਸ ਕਰਨੇ, ਸਾਡੇ ਛੋਟੇ ਵੀਰ ਅਮਨ ਨੂੰ ਪਰਮਾਤਮਾ ਤਰੱਕੀਆਂ ਬਖਸ਼ੇ, ਬੁਲੰਦੀਆਂ ਤੇ ਪਹੁੰਚਾਵੇ ਤੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੇ ਹੋਰ ਵੀ ਬੱਚੇ ਇੱਦਾਂ ਦਾ ਨਾਂ ਕੱਢਣ, ਇੱਦਾਂ ਦੇ ਅਹੁਦਿਆਂ ਤੇ ਜਾਣ, ਤਾਂ ਜੋ ਸਾਡੀ ਸ਼ਾਨ ਵੱਧ ਸਕੇ, ਸਾਡਾ ਹੌਸਲਾ ਵੀ ਬੁਲੰਦ ਹੋ ਸਕੇ। ਤੇ ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸਾਰੇ ਸ਼ੁਕਰ ਕਰਨੇ ਤੇ ਖਾਸ ਕਰਕੇ ਡਾਕਟਰ ਸਾਹਿਬ ਮੱਗੋ ਸਾਹਿਬ ਸਾਡੇ, ਜਿਨ੍ਹਾਂ ਨੇ ਇਹਨਾਂ ਦੀ ਮਿਹਨਤ ਸਦਕਾ, ਜਿਨ੍ਹਾਂ ਨੇ ਵੇਖੋ ਟੀਚਰ ਲੱਗੇ ਸੀ, ਉਹਨਾਂ ਨੇ ਉੱਥੇ ਟੀਚਰ ਹੁੰਦੇ ਹੋਏ ਆਪਦਾ ਇਹ ਉਪਲਬਧੀ ਪ੍ਰਾਪਤ ਕੀਤੀ। ਇਹ ਜਿਹੜੇ ਬੱਚੇ ਮਾਪਿਆਂ ਦੇ ਜਿਹੜੀ ਚੰਗੀ ਸਿੱਖਿਆ ਦਾ ਇਹ ਨਤੀਜਾ ਹੁੰਦਾ, ਉਹ ਐਡੀ ਵਧੀਆ ਜਿਹੜੀ ਇਹਨਾਂ ਨੇ ਜਿਹੜੀਆਂ ਵਧੀਆ ਬਹੁਤ ਵਧੀਆ ਸਿੱਖਿਆਵਾਂ ਦਿੱਤੀਆਂ ਤੇ ਉਹਦੇ ਕਰਕੇ ਅੱਜ ਬੱਚਾ ਬੜੀਆਂ ਤਰੱਕੀਆਂ ਤੇ ਗਿਆ। ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਨੇ।